ਜਿਹੜੀ ਦੋ ਸਾਲ ਪਹਿਲਾਂ ਇਹਨਾਂ ਨੇ ਮੰਗਾਂ ਪੂਰੀਆਂ ਕਰਨ ਦੀ ਗੱਲ ਕੀਤੀ ਸੀਗੀ, ਉਹ ਹਜੇ ਤੱਕ ਕੀਤੀਆਂ ਨਹੀਂ ਹੈਗੀਆਂ। ਦੋ ਸਾਲਾਂ 'ਚ ਜੇ ਤੁਸੀਂ ਪੂਰੀਆਂ ਨਹੀਂ ਕਰ ਸਕਦੇ ਹੋ ਤਾਂ ਇਹਦਾ ਮਤਲਬ ਤੁਹਾਡੀ ਨੀਅਤ ਜਿਹੜੀ ਆ ਉਹ ਸਾਫ਼ ਨਹੀਂ ਹੈਗੀ। ਇਸ ਲਈ ਅਸੀਂ ਦੁਬਾਰਾ ਸਾਨੂੰ ਸੰਘਰਸ਼ ਕਰਨਾ ਹੀ ਪੈਣਾ ਸੀਗਾ। ਗੱਲ ਸਿਰੇ ਨਾ ਚੜ੍ਹਨ ਕਰਕੇ ਹਾਰ ਕੇ ਆ ਤੇਰਾਂ ਤਰੀਕ ਆ ਜਿਹੜੀ ਇਹ ਮਿੱਥਣੀ ਪਈ ਆ। ਤੇਰਾਂ ਤਰੀਕ ਦਿੱਤੀ ਨੂੰ ਵੀ ਤਾਂ ਮਹੀਨਾ ਹੋ ਗਿਆ ਜਦ ਤੋਂ ਜੱਦੀਆਂ ਮੀਟਿੰਗਾਂ ਕਿੱਥੇ ਸੀਗੀਆਂ? ਜਦੋਂ ਵੀ ਕੁਰਬਾਨੀ ਦੇਣੀ ਆ ਤੇ ਕਿਸਾਨ ਨੇ ਕੁਰਬਾਨੀ ਦੇਣੀ ਆ, ਸਾਨੂੰ ਸੈਂਟਰ ਨੂੰ ਜਾਂ ਸਰਕਾਰ ਨੂੰ ਕੋਈ ਕੁਰਬਾਨੀ ਦੇਣ ਦੀ ਲੋੜ।
ਜਿਵੇਂ ਕਿ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਸ਼ੰਭੂ ਬੈਰੀਅਰ ਦੇ ਉੱਪਰ ਸਵੇਰ ਤੋਂ ਹੀ ਜਿਹੜੇ ਤੁਸੀਂ ਦੇਖ ਰਹੇ ਹੋ ਕਿ ਲੰਬੀਆਂ ਲੰਬੀਆਂ ਕਤਾਰਾਂ ਲੱਗ ਚੁੱਕੀਆਂ। ਸੈਂਟਰ ਸਰਕਾਰ ਵੱਲੋਂ ਸ਼ੰਭੂ ਬੈਰੀਅਰ ਜਿਹੜਾ ਹੈ ਟੋਟਲ ਬੰਦ ਕਰ ਦਿੱਤਾ ਗਿਆ ਹੈ। ਕੱਲ੍ਹ ਤੋਂ ਹੀ ਅਥਰੂ ਗੈਸ ਛੱਡੇ ਜਾ ਰਹੇ ਨੇ। ਅੱਜ ਵੀ ਕਈ ਲੋਕ ਜਿਹੜੇ ਨੇ ਅਥਰੂ ਗੈਸ ਦੇ ਵਿੱਚ ਘਾਇਲ ਹੋਏ ਨੇ, ਉਹਨਾਂ ਨੂੰ ਅਲੱਗ-ਅਲੱਗ ਹਸਪੀਟਲਾਂ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਤੁਸੀਂ ਦੇਖ ਰਹੇ ਹੋ ਕਿ ਪੂਰੇ ਬੁਲੰਦ ਨੇ ਹੌਸਲੇ ਕਿਸਾਨਾਂ ਦੇ ਸੈਂਟਰ ਸਰਕਾਰ ਤੋਂ ਆਪਣੀਆਂ ਮੰਗਾਂ ਮਨਾਉਣ ਲਈ। ਮੇਰੇ ਨਾਲ ਕਿਸਾਨ ਆਗੂ ਜਿਹਨੂੰ ਕਹਿ ਦਈਏ, ਜਿਨ੍ਹਾਂ ਨੇ ਕਿਸਾਨਾਂ ਦੇ ਨਾਲ ਡਟ ਕੇ ਜਿਹੜਾ ਹੈ ਸਾਥ ਦਿੱਤਾ ਸੀ ਪਿਛਲੀ ਵਾਰ, ਮੇਰੇ ਨਾਲ ਮੁਸ਼ਕਾਬਾਦ ਜੀ ਮਸ਼ਹੂਰ ਨੇ, ਇੱਕ ਨਾਮ ਹੈ ਮੁਸ਼ਕਾਬਾਦ ਜੀ ਦਾ।
ਬਾਈ
ਅੱਜ ਫੇਰ ਜਿਹੜਾ ਹੈ ਕਿਸਾਨ ਜਥੇਬੰਦੀਆਂ ਦੇ ਵਿੱਚ ਤੁਸੀਂ ਪਹੁੰਚੇ ਹੋ ਤੇ ਦੇਖਣ ਦਾ ਜਿਹੜਾ ਮੌਕਾ ਮਿਲਿਆ, ਕੀ ਲੱਗ ਰਿਹਾ ਕਿ ਇਸ ਵਾਰ?
ਦੇਖੋ ਜੀ, ਗੱਲ ਹੈ ਸਾਡੀ ਤਾਂ ਮਜਬੂਰੀ ਆ, ਕਿਉਂਕਿ ਜਿਹੜੀ ਦੋ ਸਾਲ ਪਹਿਲਾਂ ਇਹਨਾਂ ਨੇ ਮੰਗਾਂ ਪੂਰੀਆਂ ਕਰਨ ਦੀ ਗੱਲ ਕੀਤੀ ਸੀਗੀ, ਉਹ ਹਜੇ ਤੱਕ ਕੀਤੀਆਂ ਨਹੀਂ ਹੈਗੀਆਂ। ਬੇਸਿਕ ਵੀ ਇਹ ਵੀ ਨਹੀਂ ਵੀ ਕਿ ਕੇਸ ਹੀ ਵਾਪਸ ਲਏ ਹੁਣ, ਕੇਸ ਵੀ ਵਾਪਸ ਨਹੀਂ ਲਏ ਹਾਲੇ ਤੱਕ, ਜਿਹੜੇ ਪਿਛਲੀ ਵਾਰੀ ਸਾਨੂੰ ਸੰਘਰਸ਼ ਕਰਨ ਦੇ ਦੌਰਾਨ 'ਚ ਸਾਡੇ ਉੱਤੇ ਪਏ। ਟਰੈਕਟਰ ਸਾਡੇ ਹਜੇ ਤੱਕ ਇਹਨਾਂ ਨੇ ਛੱਡ ਕੇ ਨਹੀਂ ਦਿੱਤੇ। ਤੇ ਜਿਹੜੀਆਂ ਦੂਜੀਆਂ ਮੰਗਾਂ ਨੇ ਉਹ ਤਾਂ ਕਰਨੀਆਂ ਹੀ ਕੀ ਪੂਰੀਆਂ ਨੇ, ਜਿਹੜੀਆਂ ਆਲਰੇਡੀ ਪਹਿਲਾਂ ਤੋਂ ਹੀ ਪੰਜਾਬ ਜਾਂ ਪੂਰਾ ਦੇ ਭਾਰਤ ਆ ਜਿਹੜਾ ਉਹ ਲੜ ਰਿਹਾ, ਸੰਘਰਸ਼ ਕਰ ਰਿਹਾ। ਸੋ ਉਹ ਜਿਹੜੀਆਂ ਬੇਸਿਕ ਵੀ ਅੱਜ ਦੋ ਸਾਲਾਂ 'ਚ ਜੇ ਤੁਸੀਂ ਪੂਰੀਆਂ ਨਹੀਂ ਕਰ ਸਕਦੇ ਹੋ ਤਾਂ ਇਹਦਾ ਮਤਲਬ ਤੁਹਾਡੀ ਨੀਅਤ ਜਿਹੜੀ ਆ ਉਹ ਸਾਫ਼ ਨਹੀਂ ਹੈਗੀ। ਸੋ ਉਸ ਲਈ ਅਸੀਂ ਦੁਬਾਰਾ ਸਾਨੂੰ ਸੰਘਰਸ਼ ਕਰਨਾ ਹੀ ਪੈਣਾ ਸੀਗਾ। ਸੋ ਉਹਦੇ ਲਈ ਅਸੀਂ ਵੇਟ ਕਰ ਰਹੇ ਸੀ, ਅਸੀਂ ਕਈ ਕੋਸ਼ਿਸ਼ਾਂ ਕੀਤੀਆਂ ਨੇ, ਪੰਜਾਬ ਸਟੇਟ ਨਾਲ ਵੀ ਬਾਰ-ਬਾਰ ਰਾਬਤਾ ਬਣਾ ਕੇ ਵੀ ਤੁਸੀਂ ਭਾਈ ਸੈਂਟਰ ਨਾਲ ਇਸ ਵਿਸ਼ੇ ਦੇ ਉੱਤੇ ਗੱਲ ਕਰੋ, ਹੋਈਆਂ ਨੇ, ਪਰ ਨਾ ਗੱਲ ਸਿਰੇ ਨਾ ਚੜ੍ਹਨ ਕਰਕੇ ਹਾਰ ਕੇ ਆ ਤੇਰਾਂ ਤਰੀਕ ਆ ਜਿਹੜੀ ਇਹ ਮਿੱਥਣੀ ਪਈ ਆ। ਹੁਣ ਤੇਰਾਂ ਤਰੀਕ ਦਿੱਤੀ ਨੂੰ ਵੀ ਤਾਂ ਮਹੀਨਾ ਹੋ ਗਿਆ ਜਦ ਤੋਂ ਜੱਦੀਆਂ ਮੀਟਿੰਗਾਂ ਕਿੱਥੇ ਸੀਗੀਆਂ, ਜੱਦੀਆਂ ਗੱਲਾਂ ਕਿੱਥੇ ਸੀਗੀਆਂ?
ਰਾਤ ਵੀ ਬੈਠਕ ਹੋਈ ਹੈ ਚੰਡੀਗੜ੍ਹ ਵਿੱਚ, ਉਹ ਵੀ ਕਿਤੇ ਨਾਕਾਮਯਾਬ ਹੋਈ ਹੈ।
ਰਾਤ ਵੀ ਬੈਠਕ ਹੋਈ ਆ। ਬਸ ਤੁਸੀਂ ਮੀਟਿੰਗ ਕਰਨ ਦਾ ਮਤਲਬ ਕੀ ਹੁੰਦਾ ਕਿ ਅਸੀਂ ਵਿਚਾਰ ਬਣਾ ਲਏ ਨੇ, ਅਸੀਂ ਤੁਹਾਡੀਆਂ ਅੱਧੀਆਂ ਗੱਲਾਂ ਨਾਲ ਹੁਣੇ ਸਹਿਮਤ ਹੋ ਰਹੇ ਹਾਂ ਤੇ ਅੱਧੀਆਂ ਆਪਾਂ ਫਿਰ ਬੈਠ ਕੇ ਕਰ ਲੈਂਦੇ ਹਾਂ, ਤੁਸੀਂ ਆਪਣਾ ਪੋਸਟਪੋਨ ਕਰ ਦਿਓ ਗੱਲ। ਪਰ ਹੁਣ ਇਹ ਕਹਿੰਦੇ ਨੇ ਵੀ ਹਲੇ ਕਰਨੀਆਂ ਨਹੀਂ ਹੈਗੀਆਂ, ਤੁਸੀਂ ਬਸ ਇਰਾਦਾ ਕੈਂਸਲ ਕਰੋ। ਸਿਰਫ ਤੁਸੀਂ ਜਦੋਂ ਵੀ ਕੁਰਬਾਨੀ ਦੇਣੀ ਆ ਤੇ ਕਿਸਾਨ ਨੇ ਕੁਰਬਾਨੀ ਦੇਣੀ ਆ, ਸਾਨੂੰ ਸੈਂਟਰ ਨੂੰ ਜਾਂ ਸਰਕਾਰ ਨੂੰ ਕੋਈ ਕੁਰਬਾਨੀ ਦੇਣ ਦੀ ਲੋੜ ਨਾ ਪਵੇ।
ਮੁਸ਼ਕਾਬਾਦ ਜੀ, ਪਿਛਲੀ ਵਾਰ ਜਿਹੜਾ ਹੈ ਬੜਾ ਲੰਬਾ ਸਮਾਂ ਸੰਘਰਸ਼ ਚੱਲਿਆ ਸੀ, ਕਈ ਜਾਨਾਂ ਵੀ ਜਿਹੜੀਆਂ ਹੈ ਕਿਸਾਨਾਂ ਦੀਆਂ ਇੱਥੋਂ ਗਈਆਂ ਸੀਗੀਆਂ। ਫਿਰ ਕਿਵੇਂ ਫੈਸਲਾ ਹੋਇਆ, ਮੋਦੀ ਸਰਕਾਰ ਨੇ ਕੀ ਮੰਗਾਂ ਮੰਨੀਆਂ ਕੀ ਨਾ ਮੰਨੀਆਂ? ਕੁਝ ਕਿਸਾਨ ਜਥੇਬੰਦੀਆਂ ਜਿਹੜੀਆਂ ਕੁਝ ਕਿਸਾਨ ਜਥੇਬੰਦੀਆਂ ਵੀ ਸ਼ਾਇਦ ਉਸ ਸਰਕਾਰ ਨਾਲ ਮਿਲ ਗਈਆਂ ਸੀ, ਜਿਹਦੇ ਕਰਕੇ ਧਰਨੇ ਸਮਾਪਤ ਹੋਏ ਸੀਗੇ।
ਜੀ ਜੀ ਜੀ
ਅੱਜ ਕੀ ਲੱਗਦਾ ਕਿ ਅੱਜ ਦਾ ਜੋ ਇਹ ਤੁਸੀਂ ਦੇਖ ਰਹੇ ਹੋ ਸ਼ੰਭੂ ਬੈਰੀਅਰ ਟੋਟਲ ਬੰਦ ਕਰ ਦਿੱਤਾ ਗਿਆ ਹੈ?
ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਕਹਿ ਦਿੰਦਾ ਵੀ ਜ਼ਰੂਰ ਮਿਲ ਗਈਆਂ ਹੋਣਗੀਆਂ, ਜ਼ਰੂਰ ਉਹਨਾਂ ਨੇ ਸਰਕਾਰ ਆਪਸ ਵਿੱਚ ਉਹਨਾਂ ਦੀ ਹੋਈ ਹੋਊਗੀ ਸਹਿਮਤੀ, ਪਰ ਜਿਹੜਾ ਧਰਨਾ ਸੀਗਾ ਉਹ ਉਹਨਾਂ ਦੀ ਇਸ ਗੱਲ ਕਰਕੇ ਗਿਆ ਸੀ ਕਿ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਰਹੇ ਹਾਂ। ਇਸ ਕਰਕੇ ਨਹੀਂ ਟੁੱਟਿਆ ਕਿ ਉਹਨਾਂ ਨਾਲ ਰਲ ਗਈਆਂ ਜਾਂ ਇਦਾਂ ਹੋ ਗਿਆ। ਜਦ ਵੀ ਲੋਕ ਇਸ ਕਰਕੇ ਗਏ ਨੇ ਕਿ ਹਾਂ, ਸਾਡੀਆਂ ਉਹਨਾਂ ਨੇ ਮੰਗਾਂ ਮੰਨ ਲਈਆਂ, ਹੁਣ ਮੰਗਾਂ ਮੰਨਣ ਤੋਂ ਬਾਅਦ ਇੰਪਲੀਮੈਂਟ ਕਰਨਾ, ਉਹਨੂੰ ਪੂਰਾ ਕਰਨਾ, ਪਰ ਉਹ ਨਹੀਂ ਕੀਤਾ ਜਿਹੜਾ ਦੋ ਸਾਲਾਂ ਚੋਂ।
ਚਲੋ ਮੰਨ ਲਓ ਮੰਨ ਲਓ ਆਪਾਂ ਕਹਿੰਦੇ ਹਾਂ ਕਿ ਅੱਜ ਜਿਹੜਾ ਹੈ ਸੈਂਟਰ ਸਰਕਾਰ ਬੈਠਣ ਲਈ ਤਿਆਰ ਹੋ ਜਾਂਦੀ ਹੈ, ਸੈਂਟਰ ਸਰਕਾਰ ਫੇਰ ਜਿਹੜਾ ਹੈ ਲੱਕੜ ਦਾ ਮੁੰਡਾ ਦੇ ਦਿੰਦੀ ਹੈ ਕਿਉਂਕਿ ਇਲੈਕਸ਼ਨ ਨੇੜੇ ਨੇ।
ਜੀ ਜੀ ਹਾਂ ਜੀ
ਅੱਜ ਫੇਰ ਸੈਂਟਰ ਸਰਕਾਰ ਕਹਿ ਦੂਗੀ ਕਿ ਤੁਹਾਡੀਆਂ ਅਸੀਂ ਮੰਗਾਂ ਮੰਨਣ ਨੂੰ ਤਿਆਰ ਹੈ, ਫੇਰ
ਜੀ ਜੀ ਫਿਰ ਫਿਰ ਆਪਾਂ ਦੇਖੋ, ਹਲੇ ਫਿਲਹਾਲ ਤਾਂ ਇਹ ਦੁਨੀਆ ਵਿਸ਼ਵਾਸ ਤੇ ਖੜੀ ਹੈ, ਗੱਲਬਾਤ ਤੇ ਖੜੀ ਹੈ ਨਾ। ਸੋ ਇਸ ਕਰਕੇ ਆਪਾਂ ਫੇਰ ਕਰਾਂਗੇ, ਫੇਰ ਹੋ ਸਕਦਾ ਮਹੀਨੇ ਦਾ ਗੈਪ ਪਾ ਲਈਏ, ਦੋ ਚਾਰ ਦਿਨ ਦਾ ਗੈਪ ਪਾ ਲਈਏ ਵੀ ਕਦੋਂ ਤੱਕ ਤੁਸੀਂ ਲਾਗੂ ਕਰਦੇ ਹੋ, ਕਦੋਂ ਤੱਕ ਤੁਸੀਂ ਨੋਟੀਫਿਕੇਸ਼ਨ ਕਰਦੇ ਹੋ। ਸੋ ਨੋਟੀਫਿਕੇਸ਼ਨ ਤੇ ਖੜਨੀ ਹੈ ਨਾ ਗੱਲ ਜਾ ਕੇ।
ਨਹੀਂ, ਪਰ ਕਿਸਾਨ ਤਾਂ ਕਹਿ ਰਹੇ ਨੇ ਕਿ ਇਸ ਵਾਰ ਦੀ ਜਿਹੜੀ ਸਾਡੀ ਲੜਾਈ ਹੈ ਉਹ ਆਰ ਪਾਰ ਦੀ ਲੜਾਈ ਹੈ, ਚਾਹੇ ਗੋਲੀਆਂ ਚੱਲਣ ਚਾਹੇ ਅਥਰੂ ਗੈਸ ਦੇ ਗੋਲੇ ਚੱਲਣ, ਅਸੀਂ ਰਿਟਰਨ ਤੋਂ ਬਗੈਰ ਇਸ ਵਾਰ ਨਹੀਂ ਉੱਠਾਂਗੇ।
ਹਾਂ, ਨੋਟੀਫਿਕੇਸ਼ਨ ਤੋਂ ਬਗੈਰ, ਨੋਟੀਫਿਕੇਸ਼ਨ ਤੋਂ ਬਗੈਰ ਉਹ ਸਾਨੂੰ ਅੱਜ ਦੇ ਦਿਨ ਸਵੇਰੇ ਦੇ ਦਿਨ ਚੱਲ ਜਾਣਾ।
ਨੋਟੀਫਿਕੇਸ਼ਨ ਤੋਂ ਬਗੈਰ।
ਇੱਥੇ ਦੇਖੋ ਲੜਨ ਥੋੜਾ ਆਏ ਆ, ਇੱਥੇ ਕਿਸੇ ਕੁਝ ਕਰਨ ਨਹੀਂ ਆਏ ਹੈਗੇ, ਨਾ ਕਿਸੇ ਦੇ ਕੋਲ ਹਥਿਆਰ ਨੇ, ਆ ਝੰਡਿਆਂ ਦੇ ਵਿੱਚ ਛੋਟੀ ਛੋਟੀ ਸੋਟੀਆਂ ਨੇ ਤੇ ਸਰਕਾਰ ਕੋਲ ਬੜੀਆਂ ਬੜੀਆਂ ਡਾਂਗਾਂ ਨੇ, ਅਥਰੂ ਗੈਸ ਨੇ, ਸਾਰੇ ਸ਼ਾਂਤ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਪਹਿਲਾਂ ਵਾਂਗੂ ਹੀ ਸ਼ਾਂਤ ਆ। ਇੱਕ ਸਾਲ ਸਾਨੂੰ ਇਹਨਾਂ ਨੇ ਅਜਮਾ ਕੇ ਦੇਖ ਲਿਆ, ਇੱਕ ਸਾਲ ਸੋਲਾਂ ਦਿਨ ਉੱਥੇ ਰਹੇ ਆ ਦਿੱਲੀ ਦੇ ਵਿੱਚ, ਸੰਘਰਸ਼ ਕੀਤਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਤੇ ਅੱਗੇ ਵੀ ਇਹ ਇਦਾਂ ਹੀ ਚੱਲਦਾ ਰਹੂ।
ਕਿਸਾਨਾਂ ਕੋਲ ਬੇਸ਼ੱਕ ਹਥਿਆਰ ਨਹੀਂ ਨੇ, ਪਰ ਕਿਸਾਨਾਂ ਦਾ ਜੋ ਏਕਾ ਹੈ, ਕਿਸਾਨਾਂ ਦਾ ਜੋ ਇਕੱਠ ਹੈ, ਇਹ ਸਭ ਤੋਂ ਬੜਾ ਹਥਿਆਰ ਹੈ, ਜਿਹੜਾ ਕਿ ਪਿਛਲੀ ਵਾਰ ਲੰਬਾ ਸਮਾਂ ਸੰਘਰਸ਼ ਕੀਤਾ। ਸਾਡੀਆਂ ਭੈਣਾਂ ਵੀ ਜਿਹੜੀਆਂ ਨੇ ਇਸ ਸੰਘਰਸ਼ ਦੇ ਵਿੱਚ ਪਹੁੰਚੀਆਂ ਹੋਈਆਂ ਨੇ, ਕਿਸਾਨਾਂ ਦੀ ਸਪੋਰਟ ਕਰਨ ਆਏ ਹੋ?
ਬਿਲਕੁਲ ਸਪੋਰਟ ਕਰਨ ਆਏ ਹਾਂ, ਦਿੱਲੀ ਤੋਂ ਆਏ ਹਾਂ ਜੀ।
ਕਿੱਥੋਂ ਆਏ ਹੋ? ਦਿੱਲੀ ਤੋਂ ਆਏ ਹੋ? ਦਿੱਲੀ ਤੋਂ ਤੁਸੀਂ ਲੈਣ ਆਏ ਹੋ ਇਹਨਾਂ ਨੂੰ? ਅੱਛਾ, ਦਿੱਲੀ ਦੀ ਸਰਕਾਰ ਤਾਂ ਜਿਹੜੀ ਹੈ ਉਹ ਇਹਨਾਂ ਨੂੰ ਅੰਦਰ ਆਉਣ ਨਹੀਂ ਦਿੰਦੀ, ਬੈਰੀਅਰ ਕਰ ਦਿੱਤਾ ਗਿਆ ਹੈ, ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਔਰ ਤੁਸੀਂ ਕਿਸਾਨਾਂ ਨੂੰ ਲੈਣ ਵਾਸਤੇ ਉਰੇ ਪੁੱਜੇ ਹੋ?
ਹਾਂਜੀ, ਅਸੀਂ ਪਹਿਲਾਂ ਹੀ ਆ ਗਏ ਸੀ।
ਪਹਿਲਾਂ ਹੀ ਆ ਗਏ ਸੀਗੇ।
ਹਾਂਜੀ,
ਅੱਛਾ, ਕੀ ਲੱਗਦਾ ਕਿਸਾਨਾਂ ਦੀ ਜਿਹੜੀਆਂ ਮੰਗਾਂ ਨੇ ਸੈਂਟਰ ਸਰਕਾਰ ਨੂੰ ਮੰਨ ਲੈਣੀ ਚਾਹੀਦੀਆਂ ਨੇ?
ਬਿਲਕੁਲ ਮੰਨਣੀਆਂ ਚਾਹੀਦੀਆਂ ਨੇ, ਹੋਰ ਕੋਈ ਰਸਤਾ ਨਹੀਂ ਸਰਕਾਰ ਦੇ ਕੋਲ।
ਅੱਛਾ, ਜਿਵੇਂ ਹੁਣ ਜਿਹੜੇ ਇਸ ਵਾਰ ਦੂਸਰੀ ਵਾਰ ਕਿਸਾਨ ਉਰੇ ਪਹੁੰਚੇ ਨੇ, ਪਹਿਲਾਂ ਬੜਾ ਲੰਬਾ ਸਮਾਂ ਸੰਘਰਸ਼ ਕੀਤਾ, ਕਈ ਜਾਨਾਂ ਜਿਹੜੀਆਂ ਨੇ ਉਹ ਉਸ ਸੰਘਰਸ਼ 'ਚ ਗਈਆਂ ਸੀਗੀਆਂ, ਅੱਜ ਫੇਰ ਕਿਸਾਨ ਜਥੇਬੰਦੀਆਂ ਇੱਕ ਚੀਜ਼ ਲੈ ਕੇ ਆਈਆਂ, ਮਰਾਂਗੇ ਜਾਂ ਬਿੱਲ ਪਾਸ ਕਰਾ ਕੇ ਜਾਵਾਂਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ। ਆਪਣਾ ਹੱਕ ਲੈਣ ਵਾਸਤੇ ਤਾਂ ਚਾਹੇ ਅਸੀਂ ਸ਼ਹੀਦ ਹੋਈਏ, ਚਾਹੇ ਜਿਸ ਤਰ੍ਹਾਂ ਵੀ ਜੋ ਵੀ ਰਸਤਾ ਮਿਲੇ ਸਾਨੂੰ, ਪਰ ਆਪਣਾ ਹੱਕ ਤੇ ਲੈਣਾ ਹੀ ਲੈਣਾ।
ਕਿਸਾਨ ਜਥੇਬੰਦੀਆਂ ਸ਼ੰਭੂ ਬਾਰਡਰ ਤੇ ਖੜੀਆਂ ਨੇ, ਦੂਜੇ ਪਾਸੇ ਜਿਹੜਾ ਹੈ ਹਰਿਆਣਾ ਸਰਕਾਰ ਹੈ, ਹਰਿਆਣਾ ਸਰਕਾਰ ਵੱਲੋਂ ਸ਼ੰਭੂ ਬਾਰਡਰ ਨੂੰ ਟੋਟਲ ਬੰਦ ਕਰ ਦਿੱਤਾ ਗਿਆ ਹੈ। ਜਿਹੜੀਆਂ ਉੱਥੇ ਦੀ ਕਿਸਾਨ ਜਥੇਬੰਦੀਆਂ ਉਹਨਾਂ ਨੇ ਇੱਕ ਨਿਵੇਦਨ ਕੀਤਾ ਕਿਸਾਨ ਭਰਾਵਾਂ ਨੂੰ ਕਿ ਤੁਹਾਡੇ ਭਰਾ ਅੱਗੇ ਖੜੇ ਆ, ਡਟ ਕੇ ਖੜੇ ਆ, ਔਰ ਉਹ ਵੀ ਉੱਧਰ ਵਿਰੋਧ ਕਰ ਰਹੇ ਨੇ। ਇੱਥੇ ਜਿਹੜੀਆਂ ਲੰਬੀਆਂ ਕਤਾਰਾਂ ਦੇਖ ਰਹੇ ਹੋ, ਕੀ ਲੱਗਦਾ ਕਿ ਇਸ ਵਾਰ ਸਰਕਾਰ ਝੁਕੂਗੀ ਜਾਂ ਨਹੀਂ? ਕਿਸਾਨਾਂ ਮੂਹਰੇ?
ਇਹ ਸਰਕਾਰ ਨੂੰ ਝੁਕਣਾ ਹੀ ਪੈਣਾ, ਕਿਉਂਕਿ ਇਹਦਾ ਕੋਈ ਹੱਲ ਹੋਰ ਕੋਈ ਹੈ ਨਹੀਂ। ਗੌਰਮੈਂਟ ਬੜੇ ਮੀਟਿੰਗਾਂ ਕਰਦੀ ਨੇ, ਦੋ ਮੀਟਿੰਗਾਂ, ਤਿੰਨ ਮੀਟਿੰਗਾਂ ਇਹਨਾਂ ਨੇ ਕੀਤੀਆਂ ਨੇ। ਮੀਟਿੰਗਾਂ ਦਾ ਹੱਲ ਹੈਗਾ, ਲੇਕਿਨ ਇਹ ਜਾਣਬੁੱਝ ਕੇ ਨਹੀਂ ਕਰਨਾ ਚਾਹੁੰਦੇ ਤਾਂ ਕਿ ਲੋਕ ਪਰੇਸ਼ਾਨ ਰਹਿਣ ਔਰ ਅਸੀਂ ਉਹ ਸਾਡੇ ਜਿਹੜੇ ਕਿਸਾਨ ਨੇ ਉਹ ਜੂਝਦੇ ਰਹਿਣ, ਬਸ ਉੱਥੇ ਹੀ ਰਹਿਣ, ਜ਼ਿੰਦਗੀ 'ਚ ਤਰੱਕੀ ਨਾ ਕਰ ਸਕਣ।
ਨਹੀਂ, ਜਿਵੇਂ ਹੁਣ ਆਉਣ ਵਾਲੇ ਚੁਣਾਵ ਜਿਹੜੀ ਹੈ ਇਹਦਾ ਬਿਗਲ ਵੱਜ ਚੁੱਕਿਆ, ਹੋਰ ਵੀਹ ਦਿਨ ਨੂੰ ਜਿਹੜਾ ਹੈ।
ਉਹ ਇਹ ਜਿਹੜੀ ਅੱਜ ਮੀਟਿੰਗ ਕਰ ਰਹੇ ਸਨ, ਉਹ ਇਸੇ ਲਈ ਕਰ ਰਹੇ ਸਨ ਕਿ ਬਈ ਚੁਣਾਵ ਆ ਰਹੇ ਨੇ ਤੇ ਅਸੀਂ ਕੁਝ ਸ਼ਾਇਦ ਫੈਸਲਾ ਕਰਕੇ ਆ ਇਹਨਾਂ ਨੂੰ ਰਾਜੀ ਕਰ ਲਈਏ, ਲੇਕਿਨ ਇੱਦਾਂ ਨਹੀਂ ਹੋਣ ਵਾਲਾ।
ਉਹਦੇ 'ਚ ਇਹ ਹੈ ਕਿ ਕਿਸਾਨਾਂ ਨੇ ਇਹ ਹੱਕ ਲੈਣੇ ਹੀ ਲੈਣੇ ਨੇ, ਜੋ ਮਰਜ਼ੀ ਕਰ ਲੈਣ, ਅਸੀਂ ਲੈ ਕੇ ਰਹਾਂਗੇ।
ਅੱਜ ਜਿਹੜਾ ਹੈ ਸੈਂਟਰ ਸਰਕਾਰ ਦਾ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਕਿਸਾਨਾਂ ਵੱਲੋਂ। ਜੇ ਅੱਜ ਸੈਂਟਰ ਸਰਕਾਰ ਇਹਨਾਂ ਦੀਆਂ ਮੰਗਾਂ ਮੰਨ ਲੈਂਦੀ ਹੈ ਕਿਸਾਨਾਂ ਦੀ, ਕੀ ਲੱਗਦਾ ਕਿ ਪੰਜਾਬ ਦੇ ਵਿੱਚ ਕੀ ਹਾਲਾਤ ਹੋਣਗੇ ਭਾਜਪਾ ਤੇ ਜਿਹੜੀ ਉਹਦੇ ਹੋਏ?
ਭਾਜਪਾ ਫਿਰ ਵੀ ਨਹੀਂ ਆਏਗੀ,
ਭਾਜਪਾ ਤੇ ਨਹੀਂ ਆ ਸਕਦੀ, ਪੰਜਾਬ 'ਚ ਭਾਜਪਾ ਨਹੀਂ ਆ ਸਕਦੀ ਹੈ, ਬਿਲਕੁਲ
ਭਾਜਪਾ ਨਹੀਂ ਆਉਂਦੀ, ਜਿੰਨਾ
ਨਹੀਂ ਆਏਗੀ, ਨਹੀਂ ਆਏਗੀ।
ਨਹੀਂ ਆ ਸਕਦੀ।
ਮਰਜ਼ੀ ਕਿਸਾਨਾਂ ਦਾ।
ਇੰਨੀਆਂ ਸ਼ਹੀਦੀਆਂ ਪਿਛਲੇ ਸਾਲ ਸਾਨੂੰ ਮਿਲੀਆਂ ਨੇ ਜਿਹੜੀਆਂ, ਉਹ ਭੁੱਲ ਜਾਵਾਂਗੇ ਅਸੀਂ?
ਸ਼੍ਰੋਮਣੀ ਅਕਾਲੀ ਦਲ ਭਾਜਪਾ ਨਾਲ ਹੱਥ ਮਿਲਾ ਰਹੀ ਹੈ।
ਉਹ ਵੀ ਅਸੀਂ ਨਹੀਂ ਐਗਰੀ। ਅਸੀਂ ਕਹਿੰਦੇ ਵੀ ਅਕਾਲੀਆਂ ਨਾਲ ਇਹ ਜੋ ਮਰਜ਼ੀ ਕਰਦੇ ਰਹਿਣ, ਲੇਕਿਨ ਭਾਜਪਾ ਨੇ ਨਹੀਂ ਆਏਗੀ।
ਸੋ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦਾ ਇੱਕੋ ਗੱਲ ਕਹਿਣਾ ਹੈ ਕਿ ਚਾਹੇ ਮੰਗਾਂ ਮੰਨੀਆਂ ਜਾਣ ਚਾਹੇ ਨਾ ਮੰਨੀਆਂ ਜਾਣ, ਪੰਜਾਬ ਦੇ ਵਿੱਚ ਭਾਜਪਾ ਸ਼੍ਰੋਮਣੀ ਅਕਾਲੀ ਦਲ ਨਹੀਂ ਆਊਗੀ। ਸੋ ਇੱਕ ਸੰਘਰਸ਼ ਵਿੱਢਿਆ ਜਾ ਰਿਹਾ ਹੈ ਔਰ ਸੰਘਰਸ਼ ਜਿਹੜਾ ਵਿੱਢਿਆ ਜਾ ਰਿਹਾ ਹੈ ਦੂਸਰੀ ਵਾਰ ਹੈ ਇਹ। ਪਹਿਲੀ ਵਾਰ ਬੜਾ ਲੰਬਾ ਸਮਾਂ ਸੰਘਰਸ਼ ਕੀਤਾ ਕਿਸਾਨਾਂ ਨੇ ਔਰ ਦੂਜੀ ਵਾਰ ਤੁਸੀਂ ਦੇਖ ਰਹੇ ਹੋ ਕਿ ਫੇਰ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਨੇ ਕਤਾਰਾਂ ਉਰੇ ਦੇਖਣ ਨੂੰ ਮਿਲ ਰਹੀਆਂ ਨੇ ਸ਼ੰਭੂ ਬਾਰਡਰ ਦੇ ਉੱਪਰ। ਔਰ ਦੂਜੇ ਪਾਸੇ ਹਰਿਆਣਾ ਦੇ ਜਿਹੜੇ ਕਿਸਾਨ ਨੇ ਉਹ ਵੀ ਡਟੇ ਹੋਏ ਨੇ। ਹੁਣ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਜਿਹੜੀਆਂ ਇਹ ਕਿਸਾਨਾਂ ਦੀਆਂ ਮੰਗਾਂ ਨੇ ਸੈਂਟਰ ਸਰਕਾਰ ਮੰਨਦੀ ਹੈ ਜਾਂ ਨਹੀਂ ਮੰਨਦੀ।